ਦੇਖ ਰਹੇ ਹੋ, ਗਲੋਬ ਦੇ ਨਾਲ ਸਮਝਾਇਆ ਜਾਂਦਾ ਤੁਹਾਨੂੰ। ਇਹ 23.5 ਡਿਗਰੀ ਤੇ ਝੁਕੀ ਹੋਈ ਹੈ। ਹੁਣ ਇਸ ਦੇ ਉੱਪਰ ਸਾਰੇ ਦੇਸ਼ ਹੈ। ਸਾਰੇ ਦੇਸ਼ ਕੀ ਹੈ? ਇਹਦੇ ਉੱਪਰ ਹੈ, ਉੱਪਰਲੀ ਪਰਤ ਤੇ ਹੈ, ਤਹਿ ਤੇ, ਕਰਸਟ ਤੇ। ਹੁਣ ਇਹਦੇ ਵਿੱਚ ਆ ਨੀਲਾ ਨੀਲਾ ਕੀ ਦਿਖਾਇਆ ਹੋਇਆ ਹੈ?
ਪਾਣੀ।
ਕਿੰਨੇ ਪ੍ਰਤੀਸ਼ਤ ਪਾਣੀ ਹੈ? 70%। ਅੱਛਾ, ਧਰਤੀ ਕਿੱਡੀ ਵੱਡੀ ਹੈ ਸਾਡੀ? ਜੇ ਕੋਈ ਪੁੱਛੇ ਧਰਤੀ ਕਿੱਡੀ ਵੱਡੀ ਹੈ, ਤਾਂ ਤੁਸੀਂ ਕਹਿਣਾ ਵੀ ਧਰਤੀ ਇੱਕ ਗੋਲੇ ਵਾਂਗੂ ਹੈ, ਜਿਹਦੇ ਕਿ ਨਾਰਥ ਤੇ ਸਾਊਥ ਪੋਲ ਹੈ। ਨਾਰਥ ਤੇ ਸਾਊਥ ਪੋਲ ਤੋਂ ਥੋੜੀ ਜਿਹੀ ਦੱਬੀ ਹੋਈ ਹੈ। ਇਸ ਦਾ ਜਿਹੜਾ ਵਿਆਸ ਹੈ, 12,800 ਕਿਲੋਮੀਟਰ ਹੈ। ਕਿੰਨਾ ਹੈ? ਮਤਲਬ ਇੱਕ ਸਿਰੇ ਤੋਂ ਜੇ ਆਪਾਂ ਸ਼ੁਰੂ ਕਰੀਏ ਤੇ ਦੂਜੇ ਸਿਰੇ ਤੇ ਪਹੁੰਚਣਾ ਹੋਵੇ ਗੋਲੇ ਦੇ, ਤਾਂ ਵਿੱਚ ਦੀ ਜੇ ਸਿੱਧੇ ਲੰਘ ਕੇ ਜਾਈਏ ਕੇਂਦਰ ਚੋਂ, ਤਾਂ 12,800 ਕਿਲੋਮੀਟਰ ਦੂਰ ਜਾਣਾ ਪਊਗਾ। ਐਡੀ ਵੱਡੀ ਧਰਤੀ ਹੈ। ਹੁਣ ਸਮਝ ਆ ਗਿਆ? ਤਾਂ ਧਰਤੀ ਦਾ ਅਰਧ ਵਿਆਸ, ਰੇਡੀਅਸ ਆਫ ਅਰਥ, ਦੱਸੋ ਵੀ। 6400 ਕਿਲੋਮੀਟਰ, ਸ਼ਾਬਾਸ਼। ਜਾਣ ਲੱਗਿਆ ਇਕੱਠੀ ਪ੍ਰਾਈਜ਼ ਦੇ ਦਾਂਗੇ, ਆਪਣਾ ਆਪਣਾ ਪ੍ਰਾਈਜ਼ ਯਾਦ ਰੱਖਿਓ, ਜਿਹੜਾ ਆ ਜਾਊਗਾ ਮੇਰੇ ਕੋਲ ਲੈ ਜਾਓ। ਹੁਣ ਵਾਰੀ ਵਾਰੀ ਵਿੱਚੋਂ ਨਹੀਂ ਆਪਾਂ ਡਿਸਟਰਬ ਕਰਦੇ। ਅਰਸ਼ਦੀਪ ਸਿੰਘ ਚਹਿਲ ਲਈ ਤਾੜੀਆਂ ਮਾਰੋ, ਸ਼ਾਬਾਸ਼। ਅਰਧ ਵਿਆਸ ਕੀ ਹੁੰਦਾ ਹੈ? ਵਿਆਸ ਦਾ ਅੱਧਾ। 12,800 ਦਾ ਅੱਧਾ ਕਰ ਲਓ, ਕਿੰਨਾ ਰਹਿ ਗਿਆ? 6400 ਕਿਲੋਮੀਟਰ। ਠੀਕ ਹੈ? ਤਾਂ ਇਹ ਜੀਆਂ ਧਰਤੀਆਂ ਜਿਹੜੀਆਂ ਹੈਗੀਆਂ, 1300 ਧਰਤੀਆਂ ਇੱਕ ਜੁਪੀਟਰ 'ਚ ਆ ਜਾਂਦੀਆਂ। ਤਾਂ ਮਨੁੱਖ ਨੇ ਸੋਚਿਆ ਕਿ ਇਹ ਜਿਹੜਾ ਜੁਪੀਟਰ ਐਡਾ ਵੱਡਾ ਹੈ, ਆਪਾਂ ਜਰਾ ਬਾਕੀ ਗ੍ਰਹਿਾਂ ਦੀ ਸੈਰ ਕਰੀਏ। ਤਾਂ ਉਹ ਜਿਹੜੀ ਗ੍ਰਹਿਾਂ ਦੀ ਸੈਰ ਕਰਨ ਦਾ ਇਹਨੇ ਸੋਚਿਆ, ਤਾਂ ਸਭ ਤੋਂ ਪਹਿਲਾਂ 1969 ਦੇ ਵਿੱਚ, 1969 ਦੇ ਵਿੱਚ USA ਨੇ ਆਪਣੇ ਦੋ ਪੁਲਾੜ ਯਾਤਰੀ ਉੱਪਰ ਭੇਜੇ ਚੰਦਰਮਾ ਦੀ ਸੈਰ ਦੇ ਲਈ। ਆਹ ਰਾਕਟ ਲੱਗਿਆ ਨਾ ਸਾਹਮਣੇ, ਇਹਦੇ ਵਿੱਚ ਬਿਠਾ ਕੇ ਭੇਜੇ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਜੇ ਤੁਹਾਨੂੰ ਬਿਠਾ ਦਈਏ ਅਸੀਂ, ਤੇ ਰਾਕਟ ਕਿੰਨੀ ਸਪੀਡ ਨਾਲ ਜਾਂਦਾ ਹੈ, ਪਤਾ ਹੈ? 1 ਸਕਿੰਟ ਦੇ ਵਿੱਚ 11.2 ਕਿਲੋਮੀਟਰ। 1 ਸਕਿੰਟ ਦੇ ਵਿੱਚ
11।
ਮਤਲਬ ਜੇ ਇੱਥੋਂ ਹੁਣੇ ਮੈਂ ਤੁਹਾਨੂੰ ਰਾਕਟ 'ਚ ਬਿਠਾ ਕੇ ਇੱਥੋਂ ਸ਼ੂਟ ਕਰਦਾ, ਬਸ 1 ਸਕਿੰਟ ਹੋ ਗਿਆ, ਪਟਿਆਲਾ ਆ ਗਿਆ। ਬਸ ਐ ਚੁਟਕੀ ਮਾਰਦੇ ਪਟਿਆਲੇ ਪਹੁੰਚ ਗਏ ਤੁਸੀਂ, ਸਮਝਾਉਣ ਖਾਤਰ, ਸਮਝ ਗਏ ਨਾ? ਤਾਂ ਇਸ ਤਰ੍ਹਾਂ ਜਾਣਾ ਹੈ ਉੱਪਰ। ਇਹ ਹੈ ਸਾਡਾ ਸਪੇਸ, ਆਲੇ ਦੁਆਲੇ ਖਲਾ। ਖਲਾ ਕੀ ਹੈ? ਵੈਕਿਊਮ। ਵੈਕਿਊਮ 100 ਕਿਲੋਮੀਟਰ ਤੱਕ ਹਵਾ ਹੀ ਹਵਾ ਹੈ। ਉਸ ਤੋਂ ਬਾਅਦ ਸਾਡਾ ਹਵਾ ਵੀ ਖਤਮ ਹੋ ਜਾਂਦੀ ਹੈ। ਹੁਣ ਜਦੋਂ ਇਹਦੇ ਵਿੱਚ ਪਾ ਕੇ ਭੇਜਦੇ ਆ ਨਾ ਅਸੀਂ, ਇਹ ਰਾਕਟ ਹੈ ਬੇਟੇ, ਇਹ ਕੀ ਹੈ? ਰਾਕਟ। ਰਾਕਟ ਦਾ ਜਿਹੜਾ ਉੱਪਰਲਾ ਹਿੱਸਾ ਹੈ, ਉਹਦੇ ਵਿੱਚ ਆਪਾਂ ਸੈਟੇਲਾਈਟ ਨੂੰ ਜਾਂ ਜਿਹੜਿਆਂ ਨੂੰ ਭੇਜਣਾ ਬੰਦਿਆਂ ਨੂੰ, ਉਹਨਾਂ ਨੂੰ ਉਹਦੇ ਵਿੱਚ ਸੇਫਲੀ ਬਿਠਾ ਕੇ, ਉਹ ਇਸ ਤਰ੍ਹਾਂ ਨਹੀਂ ਬੈਠ ਸਕਦੇ, ਉਹਨਾਂ ਨੂੰ ਤਾਂ ਸਾਹ ਨਹੀਂ ਆਣਾ ਹੈ। ਫਿਰ ਉਹਨਾਂ ਦੇ ਲਈ ਸਪੈਸ਼ਲ ਸੂਟ ਤਿਆਰ ਕੀਤੇ ਜਾਂਦੇ।
ਆਹ ਦੇਖੋ, ਇਹ ਸਪੈਸ਼ਲ ਸੂਟ ਤਿਆਰ ਕੀਤਾ ਜਾਂਦਾ ਹੈ, ਇਹਦੇ ਮੂੰਹ ਦੇ ਉੱਤੇ ਵੀ ਕਵਰ ਹੈ। ਤਾਂ ਇਹਦੇ ਵਿੱਚ ਦਿਖਾਇਆ ਹੋਇਆ ਵੀ ਇਹ ਚੰਦਰਮਾ ਤੇ ਕੋਲ ਜਾ ਰਿਹਾ ਹੈ ਐਸਟਰੋਨੌਟ, ਠੀਕ ਹੈ। ਤਾਂ ਇਸ ਦੇ ਆ ਪੈਰ ਹੈ ਜਿਹੜੇ, ਉਹ ਵੀ ਦੇਖੋ ਕਿਸ ਤਰ੍ਹਾਂ ਦੇ ਨਾਲ ਕਵਰ ਹੈ, ਪੂਰਾ ਦਾ ਪੂਰਾ ਇੱਥੇ ਆਕਸੀਜਨ ਦਾ ਪ੍ਰਬੰਧ ਹੈ। ਮਤਲਬ ਇਹ ਹੈ ਵੀ ਪੂਰਾ ਪੈਕ ਹੋ ਕੇ ਜਾਊਗਾ। ਪਤਾ ਹੈ ਸੂਟ ਕਿੰਨੇ ਦਾ ਹੈ? 86 ਕਰੋੜ ਰੁਪਏ ਦਾ ਇੱਕ ਬੰਦੇ ਦਾ ਸੂਟ ਹੈ, 86 ਕਰੋੜ ਰੁਪਏ ਦਾ ਇੱਕ ਬੰਦੇ ਦਾ। ਇੰਨਾ ਇੰਨਾ ਖਰਚਾ ਕਰਨਾ ਪੈਂਦਾ। ਤੇ ਜਦੋਂ ਆਪਾਂ ਨੇ ਚੰਦਰਯਾਨ 3 ਭੇਜਿਆ ਸੀਗਾ, 645 ਕਰੋੜ ਰੁਪਇਆ ਆਪਣਾ ਖਰਚ ਆਇਆ ਸੀਗਾ। ਤਾਂ ਦੋ ਸਾਇੰਟਿਸਟ, ਵੱਡੇ ਵੱਡੇ ਮਹਾਨ ਸਾਇੰਟਿਸਟ, ਜਿਹੜੇ 1969 ਦੇ ਵਿੱਚ ਚੰਦਰਮਾ ਦੀ ਸਤ੍ਹਾ ਦੇ ਉੱਤੇ ਉਤਰੇ, ਇੱਥੋਂ ਚੱਲੇ ਧਰਤੀ ਤੋਂ, ਧਰਤੀ ਤੋਂ ਭੇਜਿਆ ਉਹਨਾਂ ਨੂੰ ਉੱਪਰ, ਉੱਪਰ ਗਏ, ਉੱਪਰ ਜਾ ਕੇ ਫਿਰ ਚੰਦਰਮਾ ਦੀ ਸਤ੍ਹਾ ਦੇ ਉੱਤੇ ਉਤਰੇ। ਉਤਰਨ ਲੱਗਿਆਂ ਇਸ ਤਰ੍ਹਾਂ ਦੇ ਉਹਨਾਂ ਨੇ ਸੂਟ ਪਾਏ ਹੋਏ ਸੀ। ਜਿਹੜੇ ਇਹ ਸੂਟ ਪਾਏ ਹੋਏ ਸੀ ਉਹਨਾਂ ਦੇ, ਤਾਂ ਇਹਨਾਂ ਸੂਟਾਂ ਦੇ ਕਰਕੇ ਉਹਨਾਂ ਦੀ ਬੱਚਤ ਸੀ। ਤਾਂ ਇਹ ਸੂਟ ਦੇ ਵਿੱਚ ਜਿਹੜੇ ਬੂਟ ਪਾਏ ਹੋਏ ਸੀਗੇ, ਜਦੋਂ ਹੀ ਉਹ ਉਤਰੇ ਤੇ ਉਹਨਾਂ ਨੇ ਪੈਰ ਰੱਖਿਆ, ਤਾਂ ਉਹ ਇਸ ਤਰ੍ਹਾਂ ਤੁਰ ਨਹੀਂ ਸਕਦੇ ਸੀ ਜਿਵੇਂ ਆਪਾਂ ਤੁਰ ਰਹੇ ਹਾਂ।
ਉੜ ਰਹੇ ਸੀ।
ਜੰਪ ਵੱਜਦਾ ਉੱਥੇ। ਉੱਥੇ ਕੀ ਆਂਦਾ? ਜੰਪ। ਧਰਤੀ ਦੀ ਖਿੱਚ 9.8 ਮੀਟਰ ਪਰ ਸੈਕਿੰਡ ਸਕੁਅਰ ਹੈ। ਚੰਦਰਮਾ ਦੀ ਕਿੰਨੀ ਹੈ ਬਈ? ਚੰਦਰਮਾ ਤੇ ਕਿੰਨੀ ਹੈ ਧਰਤੀ ਦੀ ਖਿੱਚ? 0। ਗਲਤ ਜਵਾਬ। 6 ਪੁਆਇੰਟ ਗਲਤ ਜਵਾਬ। ਛੇਵਾਂ ਹਿੱਸਾ, ਇਹ 9.8 ਦਾ ਛੇਵਾਂ ਹਿੱਸਾ, 1.69 ਮੀਟਰ ਪਰ ਸੈਕਿੰਡ ਸਕੁਅਰ, ਠੀਕ ਹੈ। ਤਾਂ ਆਹ ਦੇਖੋ, ਇਹ ਇੱਕ ਮਾਡਲ ਬਣਾਇਆ ਹੋਇਆ ਕਿਸੇ ਨੇ, ਇਹ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਆਹ ਦੇਖੋ ਵੀ ਵਿੱਚ ਲਾਈਟ ਵੀ ਜਗਦੀ ਹੈ। ਮਾਡਲ ਬਣਾਇਆ ਹੋਇਆ ਵੀ ਚੰਦਰਮਾ ਤੇ ਅਸੀਂ ਗਏ ਹਾਂ, ਯਾਦ ਰੱਖਣ ਦੇ ਲਈ, ਠੀਕ ਹੈ। ਤਾਂ ਇਹ ਸੂਟ ਹੈ ਜਿਹੜਾ, ਇਹ ਹਰ ਇੱਕ ਨੂੰ ਤਾਂ ਨਹੀਂ ਮਿਲ ਸਕਦਾ, ਜਿਹੜਾ ਟ੍ਰੇਨਡ ਹੋਊਗਾ ਉਸੇ ਨੂੰ ਮਿਲੂਗਾ। ਔਰ ਉਸ ਤੋਂ ਇਲਾਵਾ ਜਿਹੜਾ ਇਹ ਸੂਟ ਪਾ ਕੇ ਜਾਂਦਾ ਹੈ, ਫਿਰ ਰੋਟੀ ਕਿਵੇਂ ਖਾਂਦਾ ਹੋਊਗਾ? ਫਿਰ ਉਹਨੂੰ ਰੋਟੀ ਕਿਹੋ ਜਿਹੀ ਮਿਲਦੀ ਹੋਊਗੀ? ਸੋਚਣ ਦੀ ਗੱਲ ਹੈ ਨਾ। ਤਾਂ ਹੁਣ ਜਿਹੜਾ ਚੰਦਰਯਾਨ ਆਪਾਂ ਨੇ ਭੇਜਿਆ ਬੇਟੇ, ਉਹਦੇ ਵਿੱਚ ਆਪਾਂ ਨੇ ਕੋਈ ਪੁਲਾੜ ਯਾਤਰੀ ਨਹੀਂ ਭੇਜਿਆ ਹੈ, ਸਿਰਫ ਸਾਡਾ ਚੰਦਰਯਾਨ ਹੀ ਹੈ ਜਿਹੜਾ ਉੱਥੇ ਲੈਂਡ ਕੀਤਾ ਸੀਗਾ, ਠੀਕ ਹੈ। ਤਾਂ ਹੁਣ ਸਮਝ ਗਏ ਤੁਸੀਂ ਵੀ ਆਲੇ ਦੁਆਲੇ ਇਹ ਜਿਹੜਾ ਕੁਝ ਵੀ ਹੈ, ਉੱਥੋਂ ਜਾ ਕੇ ਇੱਕ ਸਾਡੇ ਸਕੁਆਡਰਨ ਲੀਡਰ ਰਕੇਸ਼ ਸ਼ਰਮਾ, ਉਹਨਾਂ ਨੇ ਪੁਲਾੜ ਦੀ ਸੈਰ ਕੀਤੀ ਸੀਗੀ। ਪਹਿਲੇ ਭਾਰਤੀ ਸੀਗੇ ਜਿਹੜੇ ਪੁਲਾੜ 'ਚ ਗਏ ਸੀਗੇ। ਤੇ ਉਹ ਜਿਹੜੇ ਸੀਗੇ ਅਮਰੀਕਾ ਵਾਲੇ, ਉਹਨਾਂ ਦਾ ਨਾਮ ਕੋਈ ਦੱਸ ਸਕਦਾ? ਉਹਨੂੰ ਪ੍ਰਾਈਜ਼ ਦੇਊਂਗਾ ਮੈਂ। ਜਿਹੜੇ 1969 ਚੰਦਰਮਾ ਤੇ ਪੈਰ ਰੱਖ ਕੇ ਆਏ ਆ। ਵੈਰੀ ਗੁੱਡ, ਆਜਾ ਬੇਟੇ, ਆਜਾ, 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 ਭੱਜ ਕੇ ਆਜਾ। ਨੀਲ ਆਰਮਸਟਰੋਂਗ, ਆਜਾ, ਆਜਾ। ਵੈਰੀ ਗੁੱਡ, ਜ਼ੋਰਦਾਰ ਤਾੜੀਆਂ ਇਸ ਬੱਚੇ ਦੇ ਲਈ।